ਅਮਰੀਕਾ ਤੋਂ ਇੱਕ ਪੀ ਐਲ ਚਾਰ ਸੌ ਅੱਸੀ ਫੰਡ ਲੈਂਦੇ ਸੀ, ਉਧਾਰਾ ਲੈਂਦੇ ਸੀ ਉਹਨਾਂ ਤੋਂ। ਫੇਰ ਸਾਡੇ ਪੰਜਾਬ ਦੇ ਕਿਸਾਨੀ ਨੇ ਬੇੜਾ ਚੱਕਿਆ। ਅਸੀਂ ਦੋ ਫੀਸਦੀ ਧਰਤੀ ਹੈ ਪੰਜਾਬ, ਲੇਕਿਨ ਅਸੀਂ ਪੰਜਾਹ ਫੀਸਦੀ ਦੇਸ਼ ਦਾ ਭੰਡਾਰ ਭਰ ਲਿਆ ਅੰਨ ਨਾਲ। ਤੇ ਉਦੋਂ ਤਾਂ ਸਾਡੀ ਬੜੀ ਸ਼ਲਾਘਾ ਹੁੰਦੀ ਸੀ, ਪੰਜਾਬ ਬੜਾ ਬਹਾਦਰ ਹੈ, ਪੰਜਾਬ ਜੈ ਜੈ ਕਿਸਾਨ ਜੈ ਜਵਾਨ, ਪੰਜਾਬ ਤੇ ਨਾਅਰੇ ਲੱਗਦੇ ਹੁੰਦੇ ਸੀਗੇ। ਕਿੱਧਰ ਗਿਆ ਹੁਣ? ਸੋ ਜੋ ਸੂਬਾ ਸੱਤਰ ਸਾਲ ਤੋਂ ਇਸ ਦੇਸ਼ ਨੂੰ ਅੰਨ ਖਵਾਉਂਦਾ ਹੈ, ਉਹਦੀ ਤੁਸੀਂ ਰਾਏ ਵੀ ਨਹੀਂ ਲੈਣੀ। ਇਹ ਕਿਆ ਕਨਸਟੀਟਿਊਸ਼ਨ, what is this? ਫਿਰ ਇਹ ਸਦਨ ਕਿਉਂ ਬਣਾਏ ਹੋਏ ਨੇ ਅਗਰ ਤੁਹਾਨੂੰ ਤੁਸੀਂ ਬਹਿਸ ਨਹੀਂ ਕਰਾਉਂਦੇ ਉਹਦੇ? ਤੁਹਾਨੂੰ ਪਤਾ ਹੈ ਕਿ ਕਰੋਨਾ ਦੇ ਸਮੇਂ ਕਈ ਕਈ ਸੂਬਿਆਂ ਦੇ ਵਿੱਚ ਰੋਟੀ ਨਹੀਂ ਸੀ ਖਾਣ ਨੂੰ, ਪੰਜਾਬ ਦਾ ਅੰਨ ਗਿਆ, ਟ੍ਰੇਨਾਂ ਦੇ ਟ੍ਰੇਨ ਭਰ ਕੇ ਇੱਥੋਂ ਗਏ ਨੇ ਉਹਨਾਂ ਨੂੰ ਅੰਨ ਖਵਾਉਣ ਵਾਸਤੇ। ਉਹ ਵੀ ਭੁੱਲ ਗਿਆ ਹੈ ਮੋਦੀ। ਸਾਨੂੰ ਤਾਂ ਜਾਗਰਿਤ ਰੱਖਣ ਵਾਲਾ ਵੀ ਔਰ ਸਾਨੂੰ ਸਾਡਾ ਭਵਿੱਖ ਬਣਾਉਣ ਵਾਸਤੇ ਵੀ it is agriculture, ਔਰ ਐਗਰੀਕਲਚਰ ਮੀਨਸ ਐਗਰੀਕਲਚਰ the price maintain ਕਰਨਾ। ਥੀਸ ਪਾਣੀ ਸਾਡੀ ਜਾਨ ਹੈ ਔਰ ਸਾਡੀ ਜਿਹੜੀ ਐਮਐਸਪੀ ਹੈ ਸਾਡੀ ਜਾਨ ਹੈ। ਅਗਰ ਤੁਸੀਂ ਜਾਨ ਨੂੰ ਬਿਲਕੁਲ ਗਲੇ ਨੂੰ ਹੱਥ ਪਾਓਗੇ ਤਾਂ ਫਿਰ ਪੰਜਾਬੀ ਬੋਲੂਗਾ। ਮੈਂ ਤਿੰਨ ਵਾਰ ਪ੍ਰਾਈਮ ਮਿਨਿਸਟਰ ਨੂੰ ਲਿਖ ਚੁੱਕਿਆ। I have told him the whole state of affair. It is for the Prime Minister now to see ਕਿ ਉਹ ਕੀ ਕਰਨਾ ਚਾਹੁੰਦੇ ਨੇ। ਬਾਰ-ਬਾਰ ਅਸੀਂ ਉਹਨਾਂ ਦੇ ਮਗਰ ਨਹੀਂ ਭੱਜਾਂਗੇ। ਬੇਇਨਸਾਫੀ ਜੋ ਹੋਈ ਹੈ ਸਾਡੇ ਕਿਸਾਨਾਂ ਨਾਲ, ਜਿਸ ਤਰੀਕੇ ਨਾਲ ਵਿਤਕਰੇ ਇਹਨਾਂ ਨੇ ਕੀਤੇ ਨੇ, ਜਿਸ ਤਰੀਕੇ ਨਾਲ ਗਰੀਬਾਂ ਦਾ ਪੇਟ ਤੇ ਤੁਸੀਂ ਲੱਤ ਮਾਰਿਓ, ਅਮਰਿੰਦਰ ਸਿੰਘ ਉਹਦੇ ਸਾਹਮਣੇ ਸਿਰ ਨਹੀਂ ਝੁਕਾਊਗਾ।
ਜੋ ਅੱਜ ਫੈਸਲਾ ਲਿਆ, ਅਸੀਂ ਕੈਪਟਨ ਅਮਰਿੰਦਰ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਖੇਤੀ ਕਾਨੂੰਨਾਂ ਤੇ ਕੈਪਟਨ ਨੇ ਫਿਰ ਕੇਂਦਰ ਨੂੰ ਲਲਕਾਰਿਆ।
ਮੈਂ ਆਪਣੇ ਵਾਸਤੇ, ਮੈਨੂੰ ਕੱਢਣਾ ਚਾਹੁੰਦੇ ਨੇ, ਮੈਨੂੰ ਕੱਢ ਦੇਣ, ਮੈਨੂੰ ਕੋਈ ਪਰਵਾਹ ਨਹੀਂ। ਮੇਰੀ ਸਰਕਾਰ ਡਿਸਮਿਸ ਕਰਦੇ ਨੇ, ਕਰ ਦੇਣ, I have no problem.
Punjab ਦੇ ਕਿਸਾਨਾਂ ਦਾ ਇੱਕੋ ਰਾਖਾ ਕੈਪਟਨ ਸਾਡਾ।
ਕਿਸਾਨੀ ਨੂੰ ਮੈਂ ਡੁੱਬਣ ਨਹੀਂ ਦੇਣਾ ਹੈ, ਮੈਂ ਤੁਹਾਨੂੰ ਵਾਅਦਾ ਕਰਦਾ। ਇਹ ਪੰਜਾਬ ਦੀ ਧਰਤੀ ਹੈ ਜਿਹੜੀ ਅੱਜ ਬਾਰਡਰਾਂ ਤੇ ਬੈਠੀ ਹੈ। ਸਭ ਪਿੰਡਾਂ ਤੋਂ ਆਉਂਦੇ ਨੇ, ਸਾਰੇ ਖੇਤੀਬਾੜੀ ਦੇ ਨਾਲ ਨਿਰਭਰ ਨੇ। ਸਾਰਾ ਹਿੰਦੁਸਤਾਨ ਤੁਰਿਆ ਹੋਇਆ ਹੈ, ਸਿਰਫ ਪੰਜਾਬ ਦੀ ਕਿਸਾਨੀ ਔਰ ਹਰਿਆਣੇ ਦੀ ਕਿਸਾਨੀ ਨਹੀਂ। ਅਗਰ ਕਿਸਾਨ ਯੂਨੀਅਨਸ ਆਪਣੀਆਂ ਇਹ ਕਰ ਰਹੀਆਂ ਨੇ ਇੱਥੇ ਆਪਣੇ ਹੜਤਾਲਾਂ, ਉਹਨਾਂ ਨੂੰ ਘਰ ਹੈ, ਉਹਨਾਂ ਦੀ ਤੁਸੀਂ ਰੋਜ਼ੀ ਰੋਟੀ ਖੋਹ ਰਹੇ ਹੋ, ਉਹਨਾਂ ਦੇ ਬੱਚਿਆਂ ਨੂੰ ਭੁੱਖੇ ਮਰਾਓਗੇ।
लगातार यहाँ पर आंसू गैस के गोले चला रहे स्थिति।
ਮਨ ਭਰਦਾ, ਕਈ ਵਾਰੀ ਮਨ ਭਰਦਾ ਵੀ ਇਹ ਜ਼ਾਲਮ ਸਰਕਾਰਾਂ ਨੂੰ ਪਤਾ ਨਹੀਂ ਅਸੀਂ ਕਿਸ ਫੌਜ ਦੇ ਵਾਰਸ ਆ।
ਅਸੀਂ ਆਪਦੇ ਹੱਕਾਂ ਲਈ ਜਾਣਾ। ਆਪਾਂ ਜੋ ਵੀ ਇਹਨਾਂ ਨੇ ਸਾਡੇ ਨਾਲ ਕੀਤਾ, ਇਹ ਸਰਕਾਰ ਨੇ ਬਹੁਤ ਮਾੜਾ ਕੀਤਾ।
जब आप मेरे एक लाख किसानों को टीयर गैस करते हो, उनको मारते हो, उनको वाटर कैनन वगैरह लगाते हो और फिर मैं समझता हूं कि मैं जाके उसके साथ चाय चाय पीऊंगा या उसके साथ बात करूंगा, I will not speak. पहले वो माफी मांगे कि मेरे पंजाबियों के साथ क्या किया उसने। ਕਿਉਂਕਿ ਇੱਕ ਸੂਬਾ ਪੰਜਾਬ ਦੇ ਕਿਸਾਨੀ ਦਾ ਸੂਬਾ ਹੈ। ਇਹਦੇ ਕੱਲੇ ਕੱਲੇ ਬੰਦੇ ਦੇ ਵਿੱਚ, ਚਾਹੇ ਸ਼ਹਿਰ 'ਚ ਵਸਦਾ ਹੈ, ਕਿਤੇ ਰਹਿੰਦਾ ਹੈ, ਕਿਤੇ ਨਾ ਕਿਤੇ ਖੂਨ ਦਾ ਰਿਸ਼ਤਾ ਹੈ ਜ਼ਮੀਨ ਦੇ ਧਰਤੀ ਦੇ ਨਾਲ।
ਵਿਚਾਰੇ ਨੇ ਠੰਡ 'ਚ ਬੈਠੇ ਕਿਸਾਨ ਤਾਂ ਦਿਖਦੇ ਆ ਨਾ, ਫਿਰ ਉਹਨਾਂ ਉਹ- ਉਹਨਾਂ ਦਾ ਹੱਲ ਕਿਉਂ ਨਹੀਂ ਕੱਢਦੇ ਪਏ?
ਪੰਜਾਬ ਦਾ ਬੱਚਾ ਬੱਚਾ ਅੱਜ ਇਸ ਆਰਡੀਨੈਂਸ ਦੇ ਔਰ ਇਸ ਇਲੈਕਟ੍ਰਿਸਿਟੀ ਐਕਟ ਦੀ ਅਮੈਂਡਮੈਂਟ ਦੇ ਖਿਲਾਫ ਖੜਾ।